ਕੋਈ ਕੰਧ ਇਹੋ ਜਿਹੀ ਨਹੀਂ ਜਿੱਥੇ ਗੰਦ ਨਹੀਂ ਮਾਰਿਆ। ਉੱਥੋਂ ਤੇ ਮੇਰੀ ਨਜ਼ਰ ਨੇ ਇੱਕ ਨੇ ਜਨਮ ਲਿਆ। ਮੈਂ ਸ਼ਹਿਰ ਦੀ ਕੰਧ ਵੇ ਲੋਕੋ, ਮੈਂ ਸ਼ਹਿਰ ਦੀ ਕੰਧ, ਮੈਂ ਸ਼ਹਿਰ ਦੀ ਕੰਧ ਵੇ ਲੋਕੋ, ਮੈਂ ਸ਼ਹਿਰ ਦੀ ਕੰਧ। ਇੱਕ ਵੱਢਿਓਂ ਮੈਨੂੰ ਸਾਫ਼ ਕਰ ਦਿਓ, ਰੱਬ ਦੇ ਵਾਸਤੇ ਮਾਫ਼ ਕਰ ਦਿਓ, ਵੱਡੇ ਵੱਡੇ ਝੂਠ ਮੇਰੇ ਤੇ ਲਿਖਣੇ ਕਰ ਦਿਓ ਬੰਦ ਵੇ ਲੋਕੋ, ਮੈਂ ਸ਼ਹਿਰ ਦੀ ਕੰਧ ਵੇ ਲੋਕੋ। ਮੈਂ ਬਿਨਾਂ ਵਜ੍ਹਾ ਤੇ ਬਿਨਾਂ ਕਸੂਰੋਂ ਕਾਲੀ ਕਰਤਾ ਮੈਨੂੰ, ਤਰ੍ਹਾਂ ਤਰ੍ਹਾਂ ਦੇ ਝੂਠ ਮਾਰ ਕੇ ਸਾਰਾ ਭਰਤਾ ਮੈਨੂੰ। ਇੱਕ ਬੰਦਾ ਅਜੇ ਲਿਖ ਕੇ ਜਾਂਦਾ, ਦੂਜਾ ਦਿੰਦਾ ਢਾਹ। ਇਸ ਤਰ੍ਹਾਂ ਦੀ ਗੱਲ ਲਿਖਦੇ ਨੇ, ਸ਼ਰਮਾਂ ਦਿੰਦੇ ਲਾਹ। ਆਪੋ ਆਪਣਾ ਰੰਗ ਫੇਰ ਕੇ ਜਿਹਨੂੰ ਜਿਹਾ ਪਸੰਦ ਵੇ ਲੋਕੋ, ਮੈਂ ਸ਼ਹਿਰ ਦੀ ਕੰਧ, ਮੈਂ ਸ਼ਹਿਰ ਦੀ ਕੰਧ ਵੇ ਲੋਕੋ, ਮੈਂ ਸ਼ਹਿਰ ਦੀ ਕੰਧ। ਮੇਰੇ ਉੱਤੇ ਰੰਗ ਫੇਰ ਕੇ ਰਾਤ ਨੂੰ ਚੋਰੀ ਚੋਰੀ, ਮੈਂ ਲੰਮੀ ਕਵਿਤਾ ਸੀ, ਮੈਂ ਤਾਂ ਨਿਬੇੜ ਰਿਹਾ। ਮੇਰੇ ਉੱਤੇ ਰੰਗ ਫੇਰ ਕੇ ਰਾਤ ਨੂੰ ਚੋਰੀ ਚੋਰੀ, ਉੱਤੇ ਲਿਖਤੀ ਇੱਕੋ ਗੋਲੀ, ਜੇ ਮਰਦਾਨਾ ਕਮਜ਼ੋਰੀ। ਤਾਕਤ ਵਾਲੇ ਕੈਪਸੂਲ ਲਿਖ ਕੇ ਨਾਲ ਬਣਾ ਤੇ ਡੌਲੇ, ਬੰਦੇ ਜੋ ਸ਼ਰਮਿੰਦਾ ਹੁੰਦੇ ਰਾਤ ਜਨਾਨੀਆਂ ਕੋਲੇ, ਉਹਨਾਂ ਵਾਸਤੇ ਕਿਵੇਂ ਹਕੀਮਾਂ ਕੀਤੇ ਪੂਰੇ ਪ੍ਰਬੰਧ ਵੇ ਲੋਕੋ, ਮੈਂ ਸ਼ਹਿਰ ਦੀ ਕੰਧ। ਮੇਰਾ ਖਹਿੜਾ ਕਦੇ ਨਾ ਛੱਡਣ ਬਾਬੇ ਆਹ ਬੰਗਾਲੀ, ਦੁਨੀਆ ਭਰ ਦੇ ਝੂਠ ਮਾਰਦੇ ਜਿੱਥੇ ਦਿਸ ਜਾਂ ਖਾਲੀ। ਕਰਾ ਕਰਾਇਆ ਵਸ਼ੀਕਰਨ ਤੇ ਸੌਤਨ ਤੋਂ ਛੁਟਕਾਰਾ, ਪਹਿਲਾਂ ਵੀ ਨੇ ਤਿੰਨੇ ਕੁੜੀਆਂ ਫੇਰ ਵੀ ਪੱਥਰ ਭਾਰਾ। 1100 ਦਾ ਧਾਗਾ ਦਿੰਦੇ ਫੇਰ ਹੋਣਾ ਫਰਜ਼ੰਦ ਵੇ ਲੋਕੋ, ਮੈਂ ਸ਼ਹਿਰ ਦੀ ਕੰਧ ਵੇ ਲੋਕੋ, ਮੈਂ ਸ਼ਹਿਰ ਦੀ। ਐਤਵਾਰ ਨੂੰ ਅੰਮ੍ਰਿਤਸਰ ਤੇ ਮੰਗਲਵਾਰ ਮੋਰਿੰਡੇ, ਸੋਮਵਾਰ ਸਮਰਾਲੇ ਮਿਲਦੇ, ਬੁੱਧ ਨੂੰ ਮਿਲਣ ਬਠਿੰਡੇ। ਵੀਰ ਤੇ ਸ਼ੁੱਕਰ ਛੁੱਟੀ ਹੁੰਦੀ, ਸ਼ਨੀ ਦਵਾ ਬਣਾਉਂਦੇ, ਚੌਂ ਥਾਵਾਂ ਤੇ ਚਾਰੇ ਵਾਰ ਹੀ ਆਪ ਵੈਦ ਜੀ ਆਉਂਦੇ। 3 ਮਹੀਨੇ ਖਾਣੀਆਂ ਪੁੜੀਆਂ ਦੁੱਧ ਨਾਲ ਗਲਕੰਦ ਵੇ ਲੋਕੋ, ਮੈਂ ਸ਼ਹਿਰ ਦੀ ਕੰਧ ਵੇ ਲੋਕੋ, ਮੈਂ ਸ਼ਹਿਰ ਦੀ ਕੰਧ। ਇਹ ਜੇ ਕਿਸੇ ਨੇ ਲੰਡਨ ਜਾਣਾ ਜਾਂ ਜਾਣਾ ਅਮਰੀਕਾ, ਜੇ ਕਿਸੇ ਨੇ ਲੰਡਨ ਜਾਣਾ ਜਾਂ ਜਾਣਾ ਅਮਰੀਕਾ, ਘੱਟ ਪੜ੍ਹੇ ਵੀ ਜਾ ਸਕਦੇ ਨੇ, ਸਾਡੇ ਕੋਲ ਤਰੀਕਾ। 1300 ਦੇ ਕਾਗਜ਼ ਲੱਗਣੇ, ਨਾਲੇ ਇੱਕ ਗਰੰਟੀ, 15 ਦਿਨਾਂ ਦੇ ਅੰਦਰ ਅੰਦਰ ਵੱਜੂ ਫੋਨ ਤੇ ਘੰਟੀ। ਮਾਂ ਪਿਓ ਇੱਥੋਂ ਫਰਜ਼ੀ ਮਿਲਦੇ, ਫਰਜ਼ੀ ਹੁੰਦੇ ਆਨੰਦ ਵੇ ਲੋਕੋ, ਮੈਂ ਸ਼ਹਿਰ ਦੀ ਕੰਧ, ਮੈਂ ਸ਼ਹਿਰ ਦੀ ਕੰਧ ਵੇ ਲੋਕੋ, ਮੈਂ ਸ਼ਹਿਰ ਦੀ ਕੰਧ। ਮੈਨੂੰ ਪਾ ਕੇ ਹੱਥ ਸ਼ਰਾਬੀ ਘਰੇ ਪਹੁੰਚਦੇ ਰਾਤੀਂ, ਇਹ ਕੰਧ ਦਾ ਸਾਰਾ ਵੇਵਰਾ। ਮੈਨੂੰ ਪਾ ਕੇ ਹੱਥ ਸ਼ਰਾਬੀ ਘਰੇ ਪਹੁੰਚਦੇ ਰਾਤੀਂ, ਘਰ ਵਾਲੀ ਨੂੰ ਲਾਹੁਣ ਬਹਾਨੇ ਐਵੇਂ ਗੱਲੀਂ ਬਾਤੀਂ। ਮੇਰੇ ਉੱਤੇ ਕਰਨ ਉਲਟੀਆਂ ਜਦੋਂ ਦਾਰੂ ਨਾਲ ਰੱਜਦੇ, ਮੇਰੇ ਪਿੱਛੇ ਲੁਕਣ ਜਦੋਂ ਵੀ ਛਿੱਤਰ ਚਲਾਵੇਂ ਵੱਜਦੇ। ਮੈਂ ਹੀ ਬਣਾਂ ਸਹਾਰਾ ਜਦੋਂ ਹੁੰਦੀ ਕਿਤੇ ਕੜਕੰਦ ਵੇ ਲੋਕੋ, ਮੈਂ ਸ਼ਹਿਰ ਦੀ ਕੰਧ, ਮੈਂ ਸ਼ਹਿਰ ਦੀ ਕੰਧ ਵੇ ਲੋਕੋ। ਮੇਰੇ ਨੁੱਕਰ ਨਾਲ ਬੀਬੀਆਂ ਘਰ ਦਾ ਸੁੱਟਣ ਕੂੜਾ, ਮੇਰੀ ਨੁੱਕਰ ਨਾਲ ਬੀਬੀਆਂ ਘਰ ਦਾ ਸੁੱਟਣ ਕੂੜਾ, ਅੱਧ ਪਕਾਇਆ ਆਮਲੇਟ ਜਾਂ ਕੱਚਾ ਵੇਸਣ ਪੂੜਾ। ਕੋਈ ਬੱਚੇ ਦੇ ਡੈਪਰ ਸੁੱਟਦੀ ਜਾਂ ਲਿਫਾਫੇ ਵਿੱਚ ਪਾ ਕੇ, ਸਾਰੇ ਸ਼ਹਿਰ ਵਿੱਚ ਮੇਰਾ ਕਾਹਤੋਂ ਰੱਖੋ ਮਜ਼ਾਕ ਬਣਾ ਕੇ। ਮੇਰੇ ਉੱਤੇ ਗੰਦਗੀ ਸੁੱਟ ਕੇ ਭੈਣਾਂ ਲੈਣ ਆਨੰਦ ਵੇ ਲੋਕੋ, ਮੈਂ ਸ਼ਹਿਰ ਦੀ ਕੰਧ, ਮੈਂ ਸ਼ਹਿਰ ਦੀ ਕੰਧ ਵੇ ਮੇਰੇ ਕੋ, ਮੈਂ ਸ਼ਹਿਰ ਦੀ ਕੰਧ।
ਹਰ ਬੰਦਾ ਹੀ ਮੇਰੇ ਉੱਤੇ ਲਿਖੇ ਆਪਣਾ ਇਸ਼ਤਿਹਾਰ, ਤਰ੍ਹਾਂ ਤਰ੍ਹਾਂ ਦੇ ਮਿਲਣ ਮੁਰੱਬੇ, ਤਰ੍ਹਾਂ ਤਰ੍ਹਾਂ ਦੇ ਅਚਾਰ, ਮੱਛੀ ਮੋਟਰ ਜਾਂ ਫਿਰ ਫਿਲਟਰ ਨਵਾਂ ਕਰਾਉਣਾ ਬੋਰ, ਖਾਦ ਯੂਰੀਆ ਛਿੜਕਣ ਲਈ ਜਾਂ ਕੋਈ ਦਵਾਈ ਹੋਰ, ਤੂੜੀ ਤੰਦ ਲਈ ਲਓ ਹੜੰਬਾ ਜਾਂ ਕੋਈ ਖੇਤੀ ਸੰਦ ਵੇ ਲੋਕੋ, ਮੈਂ ਸ਼ਹਿਰ ਦੀ ਕੰਧ ਵੇ ਲੋਕੋ, ਮੈਂ ਸ਼ਹਿਰ ਦੀ ਕੰਧ। ਲੋ, ਕਵਿਤਾ ਲੰਮੀ ਆ, ਮੈਂ ਖਤਮ ਕਰਦਾ ਇਹਨੂੰ। ਹਾਂ, ਮੇਰੇ ਉੱਤੇ ਲਿਖਦੇ ਲੋਕੀ ਪੁਰਾਣੀ ਖੰਘ ਦੀ ਦਵਾਈ। ਮੇਰੇ ਉੱਤੇ ਲਿਖਦੇ ਲੋਕੀ ਪੁਰਾਣੀ ਖੰਘ ਦੀ ਦਵਾਈ, ਕੋਈ ਲਿਖਦਾ ਬਵਾਸੀਰ ਦੀ ਚੁਟਕੀ ਘਰੇ ਬਣਾਈ, ਕੋਈ ਪਿੱਤੇ ਦੀ ਪੱਥਰੀ ਕੱਢੇ ਤਿੰਨਾਂ ਦਿਨਾਂ ਵਿੱਚ ਪੱਕੀ, ਕੋਈ ਲਿਖਦਾ ਈ ਸ਼ੂਗਰ ਵਾਲਾ ਲੈ ਜੇ ਇੱਕੋ ਫੱਕੀ, ਜਾਂ ਫਿਰ ਲਿਖਦੇ ਬਿਨਾਂ ਪੀੜ ਤੋਂ ਇੱਥੋਂ ਕਢਾ ਲਓ ਦੰਦ ਵੇ ਲੋਕੋ, ਮੈਂ ਸ਼ਹਿਰ ਦੀ ਕੰਧ ਵੇ ਲੋਕੋ, ਮੈਂ ਸ਼ਹਿਰ ਦੀ ਕੰਧ, ਮੈਂ ਸ਼ਹਿਰ ਦੀ ਕੰਧ ਵੇ ਲੋਕੋ, ਮੈਂ ਸ਼ਹਿਰ ਦੀ ਕੰਧ।